મારા ગ્રુપનો પત્ર ખાસifikat હમસર હાઇડ્રોજીકલાલસા હાઇડ્રોજીકલ સ્ટેટ મેરે કેપ્ટન સાથે કુલદીતાયલસા બેઠેને સ્ટેટ મેરે કેપ્ટન સાથે જેલા ગુતો એમલે કમેડ સેન્ટ્રી એટલે બેઠેને સ્ટેટ તે તોડે શહેર નું ਕੋਕ ਕੋਕ ਜੇਤਰਾ ਕੋ ਵਿਧਾਨ ਸਭਾ ਦੇ ਵਿੱਚ ਰਿਪਰੈਜ਼ੈਂਟ ਕਰਨ ਵਾਲੇ ਤਿੰਨੋ ਮੇਲ ਵਾਲੇ ਜਿਨ੍ਹਾਂ ਚ ਐਮ ਐਲ ਏ ਜੀਵਨਦੁੱਤ ਕੋ ਜੀ ਜਿਨ੍ਹਾਂ ਦਾ ਨਾਮ ਕਹਿੰਦੇ ਹੈ ਡਾਟਰੀਂਦੂਬੀ ਨੀਚਰ ਸਾਹਿਬ ਡਾਟਾ ਜੇ ਗੁਪਤਾ ਜੀ ਤਸਵੀਰ ਸੰਧੂ ਸਾਹਿਬ ਐਮ ਐਲ ਏ ਲਵਤ ਕਾਲਾ ਟੌਮਸ ਸਾਹਿਬ ਰਿੰਟੂ ਸਾਹਿਬ ਇੱਥੇ ਨੇ ਮੀਰ ਸਾਹਿਬ ਨੇ ਸਮਰਟੀ ਬੱਤੀ ਹੈ ਇਥੋਂ ਦੇ ਹੈ ਜਿਹੜੇ ਜੀਐਮ ਦੇ ਮਿਲਟਾਂ ਦੇ ਸਾਰੇ ਸਟਾਫ ਨੂੰ ਸਾਰਿਆਂ ਨੂੰ ਜਿੰਨਾ ਜਿੰਨਾ ਨੇ ਵੀ ਪਰਦੇ ਤੇ ਜਾਂ ਪਰਦੇ ਦੇ ਪਿੱਛੇ ਰਹਿ ਕੇ ਇਸ ਮਿਲਟਾਂ ਨੂੰ ਹੋਰ ਵੱਡਾ ਬਣਾਉਣ ਦੇ ਵਿੱਚ ਆਪਣੀ ਪਰ ਵੀ ਯੋਗਦਾਨ ਪਾਇਆ ਸਾਰਿਆਂ ਨੂੰ ਮੇਰੇ ਵੱਲੋਂ ਪਾਪਾ ਪਾਪਾ ਬਹੁਤ ਬਹੁਤ ਧੰਨਵਾਦ ਅਸਲ 'ਚ ਪੰਜਾਬ ਤਦ ਕਿ ਸਾਲ ਤੋਂ ਤਾਂ ਸ਼ੁਰੂ ਹੋਇਆ ਕੰਮ ਉਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ ਪੰਜਾਬ ਤੋਂ ਲੱਗਿਆ ਸੀ ਵੀ ਕੋਈ ਤਰੱਕੀ ਵਾਲਾ ਫੰਕਸ਼ਨ ਹੋਵੇ ਕੋਈ ਨਿਯੁਕਤੀ ਪੱਤਰ ਬਣ ਰਹੇ ਹੋਏ ਜਵਾਨਾਂ ਨੂੰ ਬੱਚਿਆਂ ਨੂੰ ਨੌਕਰੀਆਂ ਮਿਲ ਰਿਹਾ ਹੋਵੇ ਕਿਸੇ ਸਕੂਲ ਦਾ ਉਦਘਾਟਨ ਕਰ ਰਹੇ ਹੋਏ ਕਿਸੇ ਹਸਪਤਾਲ ਦਾ ਕਿਸੇ ਮੋਹੱਲਾ ਕਲੀਨਿਕ ਦਾ ਕਿਸੇ ਤਹਿਸੀਲ ਦਾ ਸਬ ਤਹਿਸੀਲਾਂ ਦਾ ਉਦਘਾਟਨ ਕਰ ਰਹੇ ਹੋਏ ਇਹ ਫੰਕਸ਼ਨ ਪੰਜਾਬ ਤੋਂ ਲੱਗਿਆ ਸੀ ਕਿਉਂਕਿ ਜਿਹੜੇ ਆਪਾਂ ਅੱਗੇ ਲਾਰੇ ਸੀ ਉਹ ਆਪਣੇ ਪਰਿਵਾਰਾਂ ਨੂੰ ਹੀ ਆਪਣਿਆਂ ਨੂੰ ਪਾਲਣ ਤੇ ਲਾਗੇ ਉਹਨਾਂ ਨੇ ਪੰਜਾਬ ਨੂੰ ਆਪਣਾ ਪਰਿਵਾਰ ਨਹੀਂ ਸਮਝਿਆ ਉਹਨੇ ਪੰਜਾਬ ਦੇ 3 ਕਰੋੜ 3.5 ਕਰੋੜ ਲੋਕਾਂ ਨੂੰ ਬੇਗਾਨੇ ਸਮਝਿਆ ਇਸ ਕਰਕੇ ਲੋਕਾਂ ਦਾ ਮੋਹ ਬੰਦ ਹੋ ਗਿਆ ਤੇ ਲੋਕਾਂ ਨੇ ਉਹਨਾਂ ਨੂੰ ਬੇਗਾਨੇ ਕਰਤਾ ਅੱਜ ਜਿੱਥੇ ਮਰਜੀ ਰਹਿੰਦੇ ਉਹਨਾਂ ਬਾਰੇ ਗੱਲ ਨਹੀਂ ਬੋਲਦਾ ਕਿਉਂਕਿ ਉਹਨਾਂ ਬਾਰੇ ਬੋਲਣਾ ਟਾਈਮ ਖਰਾਬ ਕਰ ਲਈ ਜੀ ਆਪਾਂ ਗੱਲਾਂ ਕਰੀਏ ਤਰੱਕੀ ਦੀਆਂ 1200 ਬੰਦੇ ਨੂੰ ਆ ਜਿਹੜੀ ਨਵੀਂ ਬੇਡੇ ਨਾਲ ਕਾਰਪਰ ਹੋਇਆ ਨਵਾਂ ਜਿਹੜਾ ਪ੍ਰੋਡਕਟ ਜਿਹੜਾ ਪ੍ਰੋਡਕਸ਼ਨ ਦੀ ਜਿਹੜੀ ਬਿਲਡਿੰਗ ਬਣੀ ਹੈ 1200 ਬੰਦੇ ਨੂੰ ਰੋਜ਼ਗਾਰ ਨਵਾਂ ਨਵਾਂ ਮਿਲੂਗਾ 1200 ਬੰਦੇ ਨੂੰ ਕੁਝ ਮੁੰਡੇ ਮੈਨੂੰ ਮਿਲੇ ਜਿਹੜੇ ਜਿਨ੍ਹਾਂ ਦਾ ਸਰਵਿਸ ਰੂਲ ਦੀ ਪ੍ਰੋਬਲਮ ਸੀ ਕਾਣੀ ਸਰਕਾਰ ਨੇ ਕੋਈ ਰਿੱਟਾ ਬਾਲ ਖਿਆ ਸੀ ਉਹਨਾਂ ਨੂੰ ਅਸੀਂ ਕਲੀਅਰ ਕਰਕੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਨੌਕਰੀਆਂ ਤੇ ਰੱਖ ਲਿਆ ਉਹ ਜਿਹਨੇ ਤੇ ਫੁੱਲ ਸੁਪਰੇ ਸੀ ਅੱਜ ਉਹਨੂੰ ਬਲਾਈ ਦੇਣਾ ਹੈ। ਸੋ ਹਾਲੀ ਹਾਲੀ ਪੰਜਾਬ ਧਰਮੀਆਂਾਂ ਦਾ, ਟੈਂਕੀਆਂ ਦਾ, ਜਨਨਾਂ ਦਾ ਪੰਜਾਬ ਜਿਹੜਾ ਉਹਦੇ ਉਹਨਾਂ ਦੇ ਨੌਜਵਾਨਾਂ ਦੇ ਹੱਥਾਂ 'ਚ ਹੁਣ ਖੁੱਲ੍ਹ ਆਉਣ ਲੱਗ ਗਏ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਕਿ ਤਾਂ ਹੋਊਗਾ ਜੇ ਨੀਅਤ ਸਾਫ਼ ਹੋਊਗੀ। ਨਹੀਂ ਤਾਂ ਪਹਿਲਾਂ ਕਹੀ ਗਏ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਵੀਰੋ। ਉਹਨਾਂ ਦੀ ਨੀਅਤ ਖਾਲੀ ਸੀ। ਨੀਅਤ ਸਾਫ਼ ਹੋਵੇ, ਨੀਅਤ ਭਰੀ ਹੋਵੇ ਖਜ਼ਾਨਾ ਦੀ ਨਾਲ ਭਰੇ ਰਹਿੰਦਾ ਹੈ। ਨੀਤਾਂ ਨੂੰ ਬਰਾਦਾ ਆਪਣੇ ਕਹਿੰਦੇ ਆ ਸੋ ਹੁਣ ਬੇਰਕਾ ਜਿਹੜਾ ਉਹ ਕੱਲਾ ਹੁਣ ਪੰਜਾਬ ਦਾ ਨਹੀਂ ਅਸੀਂ ਐਮਾਜ਼ਾਨ ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ ਜਿਹੜੇ ਈ-ਕਾਮਰਸ ਦੇ ਵੇਚਣ ਵਾਲੇ ਉਹਨਾਂ ਤੇ ਵੀ ਬੇਰਕਾ ਅਸੀਂ ਲਾਂਚ ਕਰ ਰਹੇ ਹਾਂ ਤੇ ਬੇਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ ਬੇਰਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ ਪੂਰੀ ਦੁਨੀਆ 'ਚ ਬੇਰਕਾ ਜਿਹੜਾ ਉਹਦਾ ਪ੍ਰੋਡਕਟ ਜਿਹੜਾ ਨਾਲੋਂ ਤੇ ਬੇਰਕਾ ਅਲੋਕਿਕ ਚਾਹੁੰਦੇ ਆ ਤੇ ਪੰਜਾਬੀ ਪੂਰੀ ਦੁਨੀਆ ਚ ਉਹ ਚਾਹੁੰਦੇ ਆ ਸਾਡੇ ਪੰਜਾਬ ਤੋਂ ਬਣੀ ਹੋਈ ਖੀਚੀ ਜਾਵੇ ਵੀ ਪੇਕਿਆਂ ਤੋਂ ਆਜੇ ਢੰਡੀ ਹੋਵੇ ਦਾ ਬੁੱਲਾ ਤਾਂ ਉਹ ਉਹਦੀ ਧਰ ਲੈਣਗੇ ਰੇਟ ਵੀ ਪੁੱਛਦੇ ਉਹ ਆਪਣੀ ਟੋਕਰੀ ਧਰ ਲੈਗੇ ਸਾਗ ਦਾਲ ਮੱਖਣੀ ਐ ਇਸ ਤੋਂ ਇਲਾਵਾ ਫੇਰ ਕਾ ਦੀਆਂ ਜਿੰਨੀਆਂ ਵੀ ਚਾਹ ਖੀਰ ਐ ਚੱਪਨੀਰ ਐ ਜਿੰਨੀਆਂ ਵੀ ਪ੍ਰੋਡਕਟ ਨੇ ਉਹ ਬਹੁਤ ਜ਼ਿਆਦਾ ਪ੍ਰਮਾਣਿਤ ਨੇ ਅਸੀਂ ਦੀਵਾਲੀ ਵੇਲੇ ਜਿਹੜਾ ਆਮ ਤੌਰ ਤੇ ਜਿਹੜਾ ਫਾਰਮਲ ਸਰਕਾਰ ਵੱਲੋਂ ਗਿਫਟ ਜਾਂਦੇ ਨੇ ਵੱਡੇ ਵੱਡੇ ਜਿਹੜੇ ਮਨਿਸਟਰਾਂ ਨੂੰ ਜਾਂ ਜੱਜਸ ਨੂੰ ਜਾਂ ਆਪਸਾਂ ਅਸੀਂ ਉਹਦੇ ਚ ਵੇਰਕਾਲੀ ਟੋਕਰੀ ਲਾ ਰੱਖੀ ਹੈ ਕਿ ਵੇਰਕਾਲੀ ਟੋਕਰੀ ਭਾਗਣਾ ਉਹ ਦੁਬਾਰਾ ਕਹਿੰਦੇ ਨੇ ਕਹਿੰਦੇ ਜੀ ਇੱਕ ਹੋਰ ਮਿਲ ਜੂ ਇਹ ਬੜੀ ਵਧੀਆ ਚੀਜ਼ ਹੈ ਜੀ ਜੇ ਆਪਾਂ ਗਿਫਟ ਨੂੰ ਆਈ ਲੱਤਾ ਹੱਤਾ ਤਾਂ ਦੰਨਿਆ ਵੇਰਕਾਲੀ ਰੱਖੀ ਹੋ ਵਗੜਾ ਕੰਮ ਆਉਣ ਵਾਲੀ ਚੀਜ਼ ਹੈ ਕੋਈ ਨਹੀਂ ਕੋਈ ਅਸੀਂ ਫੇਰ ਦਾ ਦਿਨ ਪੂਰੀ ਟੋਕਰੀ ਬਣਾਈ ਹੋਈ ਹੈ ਅਸੀਂ ਜੇ ਗੈਸਟ ਆ ਜੇ ਸਾਡੇ ਕੋਈ ਵਿਭਾਗਲੇ ਮੁਲਕਾ ਦਾ ਮਾਸਟਰ ਆ ਜੇ ਇੱਕ ਦਰਬਾਰ ਸਾਹਿਬ ਦਾ ਜਿਹੜਾ ਗੋਲਡ ਪਲੇਟਰ ਮਾਡਲ ਬਣਾਇਆ ਹੋਇਆ ਹੈ ਇੱਕ ਪੂਰੇ ਦਿਨਿਆਂ ਨਾਲ ਹੀ ਕੋਈ ਇੱਕ ਕੰਮ ਕਰਦਾ ਇਹਨੂੰ ਘਰੇ ਲਾ ਕੇ ਰੱਖ ਲਈ ਇਹਨੂੰ ਘਰੇ ਜਾ ਕੇ ਖਾ ਲਈ ਸੋ ਇਸ ਕਰਕੇ ਇਹ ਜਿਹੜਾ ਪ੍ਰਦਰਸ਼ਨ ਆਪਣੀ ਇਹ ਜਿਹੜਾ ਪੰਜਾਬ ਦੀ ਜਿਹੜੀ इतों की बड़ी चीज है पूरी दुनिया प्रभावित है सो मैं बहुत बहुत बढ़ाइया दा और सब तो वीय यह है कि पुराना वेरका बहुत चेर पा शुरू हो वह तो दो लाख पैंती हज़ार लीटर जो जो खुला दही मिठा दुरा दो लाख पैंती हज़ार क्योंकि वेरका जी सहयोग का चलती है तो उन्होंने भी फायदा होगा ਉਨਾਂ ਨੂੰ ਹੀ ਫਾਇਦਾ ਹੋਊਗਾ। ਪਰ ਪਾਣੀ ਜਿਹੜਾ ਟ੍ਰੀਟਡ ਹੋਊਗਾ 8 ਲੱਖ ਲੀਟਰ ਪਾਣੀ ਜਿਹੜਾ ਉਹ ਟ੍ਰੀਟਡ ਹੋਊਗਾ 3-4 ਲੱਖ ਹੈ ਕਿੰਨੇ ਸਾਡੇ ਇਥੇ ਲੰਬੇ ਸਮੇਂ ਇਸਤਮਾਲ ਕੀਤਾ ਜਾਣਾ। ਬਾਹਰ ਟ੍ਰੀਟਡ ਪਾਣੀ ਜਿਹੜਾ ਕੋਈ ਪੋਲੂਟਨ ਨਹੀਂ ਟ੍ਰੀਟਡ ਪਾਣੀ ਜਿਹੜਾ ਉਹ ਬਾਹਰ ਜਾਊਗਾ। ਕੋਈ ਪੋਲੂਸ਼ਨ ਨਹੀਂ ਕਰੇਗਾ। ਸੌਪਾਨੇ ਇਤਰਾਖੀਆਂ ਵਾਲੇ ਪਾਸੇ ਨੂੰ ਲੈ ਕੇ ਜਾਣਾ ਕਿਉਂਕਿ ਖੇਤੀ ਦੇ ਜੇ ਸਭ ਤੋਂ ਨੇੜੇ ਖੇਤੀ ਦੇ ਸਭ ਤੋਂ ਨੇੜੇ ਕਿਉਂ ਦੰਦਾ। ਕਹੋ ਇਹ ਡੇਰੀਆ। ਕਿਉਂਕਿ ਇਹ ਸਾਨੂੰ ਆਉਂਦਾ ਕਿਉਂਕਿ ਆਪਾਂ ਪਹਿਲਾਂ ਹੁੰਦਾ ਹੀ ਸੀਗਾ ਕਿ ਝੋਲ ਨਾ ਲੱਗਿਆ ਗਣਕਾ ਤੇ ਬਰਸੀਨ ਵਾਸਤੇ ਸਾਡੇ ਵੱਲ ਤੋਂ ਉਹਨੂੰ ਇਹਦੇ ਬਰਸੀਨ ਕਹਿੰਦੇ ਨੇ ਤਾਂ ਰੂਫਣ ਕਹਿੰਦੇ ਨੇ ਸਾਡੇ ਵੱਲ ਚਾਰਾ ਪੂਰੀ ਉਹਦੇ ਵਾਸਤੇ ਲੱਗ ਕੇ ਕਿ ਗੁੱਗਾ ਦੋ ਗਿੱਕੇ ਪਰ ਅੱਖੇ ਹੁੰਦੇ ਸੀ ਕੋਈ ਮੱਝਾਂ ਨਹੀਂ ਮੱਝ ਦੁੱਧ ਦਾ ਆਪਣਾ ਘਰ ਦਾ ਹੁੰਦਾ ਸੀਗਾ ਤੇ ਸਬਜ਼ੀਆਂ ਤੇ ਘਰ ਦੇ ਹੁੰਦੀਆਂ ਸੀ ਉਹ ਥੋੜਾ ਜਿਹਾ ਕਮਰਸ਼ੀਲਾਈਜ਼ ਹੋ ਗਿਆ ਤਾਂ ਸੋ ਹੁਣ ਵੀ ਮੈਂ ਤੁਹਾਨੂੰ ਇਹ ਕਹਿਣਾ ਕਿ ਅਸਲੀ ਜਿਹੜੇ ਜਿਹੜਾ ਬੁੱਧਾ ਅਸਲੀ ਜਿਹੜੇ ਸਬਜ਼ੀਆਂ ਨੇ ਉਹ ਆਪਣੇ ਘਰੇ ਬਾਓ ਆਪਣੇ ਘਰਾਂ ਲਈ ਬਾਓ અમારીਓਂ ਤੋਂ ਬਚੋ ਅਰੇ ਇਹ ਨਾ ਕਹਿੰਦਾ ਕਰੋ ਕਿ ਆਹ ਆਪਣੇ ਘਰ ਵਾਸਤੇ ਨੇ ਇਹ ਕਿ ਸਬਜ਼ੀਆਂ ਘਰ ਬਿਆਈ ਜਿਹੜੀਆਂ ਉਹ ਜਾਣਗੀਆਂ ਸਪਰੇਅ ਆਈ ਉਹ ਵੀ ਕਿਸੇ ਨਾ ਕਿਸੇ ਕਰੀ ਜਾਣੀ ਇਹ ਨਾ ਕਿ ਇਹ ਰਸੋਈ ਚ ਜਾਣਗੀਆਂ ਜੇ ਸਾਰਾ ਪੰਜਾਬ ਸਿਹਤਮੰਦ ਰਹੂਗਾ ਤਾਂ ਤਰੱਕੀ ਕਰਦੇ ਕੰਦੇ ਆਪ ਰਹਿ ਕੇ ਤਰੱਕੀ ਹੋ ਰੋ ਸਾਰਾ ਸੋ ਮੈਂ ਅੱਜ ਤਿੰਨ ਪੁਣਿਆ ਦੇ ਇਸ ਤਰਕੇ ਕੇ ਉਹਨਾਂ ਇੱਕਿਆਰਾ ਜਿਹੜਾ ਪਲਾਂਟ ਹੈ ਔਰ ਮੈਨੂੰ ਪਤਾ ਲੱਗਿਆ ਮੇਰ ਸਾਹਿਬ ਨੇ ਸਾਹਿਬ ਨੇ ਸਾਰੇ ਨਾਲ ਕਿ ਸਾਡੀ ਸਥਾਨਕ ਕਾਰਜਸ਼ਿਲਾ ਨੂੰ ਨਾ ਗਰਮੀਆਂ ਹੋਣ ਗਿਆ ਗਰਮੀਆਂ ਚ ਬੇਰ ਦਾ ਤਾਂ ਵਧੀਆ ਦੁੱਧ ਬੇਰ ਦਾ ਤਾਂ ਵਧੀਆ ਖੀਰ ਬੇਰ ਦਾ ਤਾਂ ਵਧੀਆ ਪਿੰਨੀਆਂ ਬੇਰ ਦਾ ਤਾਂ ਵਧੀਆ ਪੰਜੀਰੀ ਕਿਤੇ ਨਾ ਕਿੱਥੇ ਸਾਡਾ ਆਪਣਾ ਘਰ ਤਾਂ ਪੜਾ ਕੇ ਤੁਸੀਂ ਇਹ ਜਾਣ ਹੋਏ ਹੋਗੇ ਕਿ ਸਾਣ ਅਸੀਂ ਕੋਲਕਾਤੇ ਦੇ ਜਮੋ ਸੈਂਟਰ ਦੇ ਵਿੱਚ ਉਹ ਘਰ ਤਾਂ ਦੇ ਸੈਂਟਰ ਚ ਬੇਰ ਦਾ ਦੀ ਬਹੁਤ ਵੱਡੀ ਬਿਲਡਿੰਗ ਬਹੁਤ ਵੱਡਾ ਤਾਂ ਅਸਾਂ ਲੱਭਿਆ ਹੈ ਲੱਗਿਆ ਮਤਲਬ ਇੱਕ ਟ੍ਰੈਂਡ ਸੀਗਾ ਜਦੋਂ ਆ ਅਸਾਮ ਸਿਲੀਗੂੜੀ ਆ ਨਾਰਥ-ਈਸਟ ਇੰਡੀਆ ਦੇ ਇੱਧਰਲੇ ਪਾਸੇ ਬੇਪਕਾਂ ਦਾ ਆਊਟਰ ਵਾਲਾ ਦੁੱਧ ਬਹੁਤ ਜ਼ਿਆਦਾ ਫੇਮਸ ਸੀ ਉਥੇ ਦਾਤਰ ਸੀ ਉਹ ਲੋਕਾਂ ਨੇ ਕਿਹਾ ਅਸੀਂ ਉਹਨਾਂ ਲੱਭੇ ਆਓ ਹੁਣ ਅਸੀਂ ਮਤਲਬ ਉਹਨੂੰ ਚਲਾ ਕੇ ਅਸੀਂ ਉੱਥੇਲੇ ਪਾਸੇ ਗਿਰਾਂਗੇ ਉਹ ਲੈ ਕੇ ਜਾਵਾਂਗੇ ਕਿਤਾ ਕੇ ਪੂਰੇ ਦੇਸ਼ ਦੇ ਵਿੱਚ ਜਿਹੜਾ ਵੇਰ ਤਾਂ ਜਿਹੜਾ ਉਹ ਆਪ ਦਾ ਨਾਮ ਤਾਂ ਪਹਿਲੀ ਬਣਿਆ ਹੋਇਆ ਹੈ ਅਸੀਂ ਆ ਵੀ ਮਾਰਕੀਟਿੰਗ ਦੇ ਲੋਕ ਹੈ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਬਹੁਤ ਚੱਲ ਕੇ ਆਇਆ ਹਾਂ ਦੇ ਕਿਸਾਨ ਨੇ ਉਹਨਾਂ ਦਾ ਮੈਨੂੰ ਪਤਾ ਹੈ ਅੱਗੇ ਜਾ ਕੇ ਉਹਨਾਂ ਦਾ ਟਾਈਮ ਵੀ ਹੋ ਗਿਆ ਹੈ ਸੋ ਕਈ ਵਾਰੀ ਹੱਥ ਫੜੀ ਪਈਆਂ ਹੁੰਦੀਆਂ ਮੱਝਾਂ ਤਾਂ ਜਾਣਾ ਹੀ ਪੈਂਦਾ ਸੋ ਇਸ ਕਰਕੇ ਮੈਂ ਸਿਰਫ ਮਾਰਕ ਦੇ ਲਈ ਆਇਆ ਤੁਹਾਨੂੰ ਕੁਲਪੇ ਸਲਾਮਤ ਰਹਿਣੇ ਆ ਤੇ ਜਿੱਦਾਂ ਚੰਗਾ ਲੱਗਦਾ ਹੈ ਇਹ ਹਾਂ ਯਾਰ ਪੰਜਾਬ ਰੋਜ਼ ਕੁਛ ਨਾ ਕੁਛ ਨਵਾਂ ਕਰੀ ਜਾਂਦਾ ਹੈ ਪੰਜਾਬ 'ਚ ਰੋਜ਼ ਬਿਟਦਾ ਕਿਤੇ ਪ੍ਰਭਾਵ ਹੁਣੀ ਸਕੂਲ ਦਾ ਕੰਮ ਕਰੀ ਜਾਂਦੇ ਨੇ ਉਹਦੇ ਨੌਕਰੀਆਂ ਦੇ ਜਾਂਦੇ ਨੇ 54000 ਤਿੰਨ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭੇਜਾ ਤੁਹਾਡਾ ਭਾਈ ਤੁਹਾਡਾ ਛੋਟਾ ਬਣਾ ਦਿੰਦਾ ਜਿਹੜਾ ਇਹਨਾਂ ਕਰੇ ਸਕਦਾ ਗੱਲ ਲੜ ਕੜਾ ਤੇ ਉਹ ਉਹਨਾਂ ਤੇ ਯਕੀਨ ਨਾ ਕਰਿਆ ਕਰੋ ਉਹ ਤਾਂ ਬੋਲੀ ਜਾਂਦੇ ਨੇ ਕੁਝ ਵੀ ਬੋਲੀ ਜਾਂਦੇ ਨੇ ਉਹਨਾਂ ਕੋਲੇ ਬਿਥਾਰਾ ਕੋਈ ਗੁਣੀ ਨਹੀਂ ਤਾਂ ਉਹਨੋਂ ਕੋਈ ਹੈ ਨਹੀਂ ਆਪਰਚੁਨਿਟੀ ਅੰਦਰ ਅੰਦਰ ਉਹ ਤੂੰ ਤਾਂ ਹੁਣ ਇੱਕ ਛੋਟਾ ਜਿਹਾ ਸੀ ਜੋ ਮੈਂ ਉਹ ਤੂੰ ਕਹਿੰਦਾ ਹੁਣ ਲਾਣ ਆ ਲੈ ਮੈਂ ਆ ਗਿਆ ਹੁਣ ਉਹਦਾ ਇਹ ਕਹਿੰਦੇ ਨੇ ਠੀਕ ਹੈ ਉਹਨਾਂ ਨੇ ਆਪ ਤੁਹਾਡੇ ਵਧਾਈਆਂ ਆ ਉਹਨਾਂ ਦੀ ਲੜਾਈ ਕੁਰਸੀ ਵਾਸਤੇ ਹੈ ਸਾਡੀ ਲੜਾਈ ਤੁਹਾਡੇ ਬੱਚਿਆਂ ਦੇ ਫਿਊਚਰ ਵਾਸਤੇ ਹੈ بس ਇੰਨਾ ਕਹਿੰਦਾ ਉਹ ਨਵੀਂ ਜਨ ਜਿਹੜਾ ਗੱਲ ਕਰੀਆਂ ਉਹ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦੇ ਸਾਰੇ ਸਟਾਫ ਨੂੰ ਜਿਨ੍ਹਾਂ ਨੇ ਬੋਤੋ ਬੋਤੋ ਦੱਸ ਕਿ ਪਿਆਨੇ ਬੋਤੋ ਅੱਗੇ ਹੋਰ ਵੀ ਇੱਕ ਕੋਈ ਆਇਆ ਨਹੀਂ ਹੈ ਨਾ ਤਾਂ ਦਸ ਅਮਰੀਕਾ ਤੋਂ ਵੀ ਹੋ ਗਿਆ ਹਾਲੂ ਮੇਰੇ ਕੋਲ ਕੋਈ ਵੱਡਾ ਪੜਾ ਲੈ ਕੇ ਆਉਂਗੇ ਪ੍ਰੈਜੈਂਟੇਸ਼ਨ ਤੇ ਜੀ ਪਹਿਲੂ ਇਸ ਤਰ੍ਹਾਂ ਕਿ ਲੇਟਸ ਮਸ਼ੀਨ ਆਈ ਹੈ ਉਹ ਨਾਲ ਆਕਰ ਉਹਦੇ ਵੀ ਗੁਰੂ ਸਾਹਿਬ ਦੇ ਨਗਰੀ ਵਾਸਤੇ ਕੋਈ ਅਸੀਂ ਰੱਖਣ ਦੇਖਣੀ ਇਤੋਂ ਤਾਂ ਲੋਕ ਮੰਗਣ ਆਉਂਦੇ ਆਪੇ ਇੱਥੇ ਤਾਂ ਦੁਨੀਆ ਲੱਖਾਂ ਦੁਨੀਆ ਇੱਥੋਂ ਮੰਗਣ ਆਉਂਦੇ

ਤਾਂ ਤੂ ਹੀ ਇਹ ਜਗ੍ਹਾ ਕਿਥੇ ਸ਼ਾਂਤੀ ਵੀ ਮਿਲਦੀ ਆ ਇੱਥੇ ਆ ਕੇ ਦੇਸ਼ ਭਗਤੀ ਦਾ ਜਜ਼ਬਾ ਵੀ ਮੇਰਾ ਉਹ ਨਾ ਉਹ ਜਿਹੜਾ ਉਜਾਗਦਾ ਸੋ ਬਹੁਤ ਬਹੁਤ ਨਾਲ ਸਾਰਿਆਂ ਨੂੰ ਸਵਾਰਕਾਂ ਜਿਹਦੇ ਇਸ ਨਮੇ ਰੱਤ ਤੇਲੀ ਅਭੀਰ ਕਹਾਣੀ ਕਰੇ ਤੇ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਆਪਣੇ ਪੰਜਾਬ ਦੇ ਕੁਝ ਦੋ ਤਿੰਨ ਪਲੇਅਰ ਜਿੰਦੇ ਚਾਹੇ ਹਾਕੀ ਦੇ ਹੋਣ ਚਾਹੇ ਕ੍ਰਿਕਟ ਵਾਲੇ ਹੋਣ ਉਹਨਾਂ ਨੂੰ ਗ੍ਰੈਂਡ ਵੈਸਟਰਨ ਲੈਗਰੀ ਆਪਾਂ ਫੇਰ ਕਾ ਜਿਹੜਾ ਉਹਨਾਂ ਤੋਂ ਧੋਣਿਆਂ ਨੂੰ ਸ਼ੁਰੂ ਕਰਾ ਕੇ ਪੂਰੀ ਪੂਰੀ ਦੁਨੀਆ ਨੂੰ ਦੱਸਿਆ ਕਿ ਅਸੀਂ ਅਸੀਂ ਭਾਈ ਪੰਜਾਬ ਵਾਲੇ ਅਸੀਂ ਹੁਣ ਉਹ ਚਿੱਟੇ ਵਾਲੇ ਨਹੀਂ ਹੈਗੇ ਅਸੀਂ ਹੁਣ ਆ ਚਿੱਟੇ ਆਲੇ ਆਂ ਅਸੀਂ ਚਿੱਟੇ ਦੁੱਧ ਵਾਲੇ ਆਂ ਅਸੀਂ ਚਿੱਟੇ ਪਨੀਰ ਵਾਲੇ ਆਂ ਉਹ ਚਿੱਟੇ ਕਿਉਂ ਹੋ ਗਏ ਅਸੀਂ ਫੈਲ ਗਏ ਉਸ ਕਰਕੇ ờ ਤੁਹਾਨੂੰ ਬੁਨਾਈਆਂ ਦੇ ਵਿੱਚ ਨਾ ਜਿੰਨਾ ਵੀ ਬੇਰਕਮ ਇਹ ਬਜਟ ਰੱਖਣਾ ਪਊਗਾ ਪਰ ਹੋਰ ਲੋੜ ਪਏ ਜੇ ਕਿਸੇ ਕਿਸਮ ਦਾ ਕੋਈ ਸਲਾਹ ਕੋਈ ਫੈਸ਼ਨ ਹੋਵੇ ਸੰਦਸੋ ਇਹ ਜ਼ਰੂਰ ਤੁਹਾਡੇ دراشن دے گوار کر کے پنجاوں مطلب ہے اجا ماں دنیا سپر چا کے بنارے لايو این کلا اللہ بولے سنہاں سو سری او کا بہت بہت شکریہ بھائی جی کا تھان سو بھائی کے پتے ساڈے ماں جی پانی کی نو چاہیے پانی چاہیے پانی ہاں ہاں دے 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 ਮਾਰ ਮਸ ਕਰਤਾ ਆ ਬੇਸੀ ਕੁਸ਼ਕਸ ਬਤਾ ਜੀ ਸੀਐਮ ਸਾਹਿਬ ਬੋਲ ਰ ਐਸ ਸਦਾਰੇ ਨੂੰ ਦੇਖਦੇ ਨੇ ਦੇਖੋ ਉਹਨਾਂ ਦੇ ਛੱਦਰ ਸਾਹਿਬ ਹੈ ਜਦੋਂ ਵੀ ਸੀਐਮ ਸਾਹਿਬ ਆਪਦੀ ਸਰਕਾਰ ਆਈ ਆ ਉਹ ਸਰਕਾਰ ਆਈ ਆ ਉਸ ਤੋਂ ਬਾਅਦ ਦਾ ਲੇਖਾ ਝੋਖਾ ਅਸਲ ਗਵਰਨਮੈਂਟ ਚ ਕੰਮ ਕਰਸਤੇ ਮੇਗਾ ਤੁਸੀਂ ਬਹੁਤ ਮਾਰ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਸੰਪੀਸੀ ਉਸੇ ਲੜੀ ਦੇ ਤਹਿਤ ਸਵਿਚਾ ਵੋਟ ਸਾਡੇ ਪੰਜਾਬ ਦਾ ਬਹੁਤ ਵੱਡਾ ਸੀਟੀਐਸ ਜੀਟੀਸੀ ਲਾਗੂ ਕਰਤਾ ਸੀਗਾ ਇਸਨੇ ਸਰਕਾਰਾਂ ਨੇ ਲੋਕੀ ਸੁਣਾ ਤੁਹਾਡੀ ਪ੍ਰਵਾਹ ਦੀ ਨਾਲ ਖਤਮ ਹੋਇਆ ਤੇ ਨਵੇਂ ਰੂਲ ਅੱਤੇ ਆਪਾਂ ਨੇ ਲਾਗੂ ਕੀਤੇ ਆ ਜਿਹਦੇ ਨਾਲ 7000 ਬੱਚੇ ਨੂੰ ਆਪਾਂ ਨਵੀਂ ਪਾਪੀ ਕਰਾਂਗੇ ਤੁਹਾਡੇ ਸ਼ੀਵਾਂ ਨਾਲ ਤੇ ਜਿਹੜੇ ਪੁਰਾਣੇ ਬੱਚੇ ਪੀਂਟ ਸੀਗੇ ਜਿਨ੍ਹਾਂ ਦਾ ਨਿਸ਼ਾਨੀ ਟੁੱਟ ਗਿਆ ਸੀਗੇ ਉਹਕਰੋਂ ਫੇਰਕਾਰ ਹੋ ਗਏ ਸੀ ਉਹਨਾਂ ਦੀ ਤੁਸੀਂ ਬਾਫੜੀ ਆ ਸਾਡੇ ਮਿਲਟਫੈਲ ਦੇ ਇਤਿਹਾਸ ਵਿੱਚ ਤੁਸੀਂ ਬੜਾ ਨੀਲ ਪੱਥਰਾਂ ਦਾ ਮਾਕਾ ਪਰ ਪੰਜਾਬ ਦੇ ਬੱਚੇ ਵੇਸ਼ਾ ਪੌੜਾ ਇਸ ਗੱਲ ਤੇ ਨਹੀਂ ਰਹਿਣਗੇ ਦੂਸਰਾ ਜਨੂਬ ਸਿੰਘ ਜੀ ਸਾਹਿਬ ਆਪ ਵੀ ਪੰਜਾਬ ਨੂੰ ਸੁਖੌੜਿਆ ਉਹ ਤੋਂ ਲੈ ਕੇ ਆਪਾਂ ਨੇ 325 ਕਰੋੜ ਦਾ ਨਵਾਂ ਪ੍ਰੋਜੈਕਟ ਜਿਹੜਾ ਬਿਹਾਰੀ ਦੇ ਵਿੱਚ ਚੱਲ ਰਿਹਾ 20 ਮੋਰਡਾਲ ਅਸੀਂ ਫਜ਼ਿਲਕਾ ਦੇ ਵਿੱਚ ਫੋਗਪੁਰ ਦੇ ਵਿੱਚ ਨਵਾਂ ਨਾਟ 2 ਲੱਖ ਮੀਟਰ ਦਾ ਲਾਇਆ ਸੀ ਤੇ ਉਸ ਤੋਂ ਬਾਅਦ ਅਮਰ ਖੱਤ ਦੇ ਵਿੱਚ 89635 ਕਰੋੜ ਦਾ ਨਵਾਂ ਜਲਾ ਪਾਟਾ ਉਹਦੇ ਕਰਪਟ ਕਰਤਾਂ ਕਰਤਮਨਾਂ ਸੀਰ ਦਾ ਦਿੱਤਾ ਐਸੰਤਰ ਜਿਲੰਦਰ ਦਾ ਵਿੱਚ 155 ਕਰੋੜ ਦਾ ਜਿਹੜੇ ਹੜ੍ਹ ਦੇ ਵਿੱਚ 85 ਕਰੋੜ ਰੁਪਏ ਤੋਂ ਨਾਲ ਤੁਸੀਂ ਜਿਹੜੇ ਨਵੇਂ ਆਪਣਾ ਕਰਤੋਂ ਨਾਲ ਪਿਛਲੇ 2 ਸਾਲਾਂ ਦੇ ਵਿੱਚ ਇਹਨਾਂ ਘਟਕਿਤੇ ਆ ਸਾਨੂੰ ਬਹੁਤ ਮਾਣ ਅਸੀਂ ਸਦਰ ਸਿਰ ਤੇ ਹੱਥ ਰੱਖਿਓ ਪਹਿਲੀ ਵਾਰ ਮਿਲਫੇਟ ਦੇ ਇਤਿਹਾਸ ਵਿੱਚ ਜਿਵੇਂ ਤੁਸੀਂ ਪਿਛਲੇ ਸਾਲ ਬਾਈ ਸੋ ਆਪ ਵੀ ਤੁਸੀਂ ਸੋਹ ਕ੍ਰਿਪਾ ਸੰਬੰਧਤ ਉਹਲੇ ਰਿਹਾ ਸੀ ਤੁਹਾਡਾ ਮੈਨੂੰ ਸ਼ੁਕਰਗੁਜ਼ਾਰ ਆ ਤੇ ਤੁਹਾਨੂੰ ਆਮ ਕਰਨੇ ਆ ਹੁਣ ਸਭ ਨੂੰ ਮਾਣ ਹੋ ਗਿਆ ਤੁਹਾਡੇ ਤੇ ਕਿ ਅਸੀਂ ਇਹਨਾਂ ਅਰੰਭਵਾਰੀਆਂ ਕੰਪਨੀਆਂ ਤੁਸੀਂ ਟੱਕਰ ਦਾ ਜੋਕਾ ਕੀਤਾ ਤੁਹਾਨੂੰ ਕਰਤਾ ਤੇ ਐਸੇ ਤਰ੍ਹਾਂ ਸੱਟ ਤੇ ਹੱਥ ਲਿਆ ਮੈਂ ਤੁਹਾਨੂੰ ਨਾਮ ਸੌ ਲਈ ਤਹੀ ਕੰਮਾ ਕਿ ਮਾਗਵੇ ਦੀ ਜਦ ਖੇਤ ਵਿੱਚੋਂ ਛੱਡ ਕੇ ਕਹਿੰਦੇ ਸਤਜ ਜੁੱਟ ਮੈਂ ਗੁੱਟਾ ਅੱਜ ਪੂਰੇ ਪੰਜਾਬ ਦੀ ਕਿੰਨਾਂ ਇਹ ਆਪਣੇ ਆਪ ਸਿਰਸ਼ਮ ਦਾ ਬਹੁਤ ਥੋੜੇ ਲੋਕ ਹੁੰਦੇ ਨੇ ਜੋ ਨਮੀਆ ਲੀਆ ਤੇ ਨਮੀਆ ਪ੍ਰਤਾਪ ਬੋਲਦੇ ਨੇ ਬੁਖਾਰ ਮੌਸਮ ਵਿੱਚ ਮੰਦਨਾ ਬੰਦੂ ਰਹਤਾ ਹੁਵੇ ਪੀੜੀ ਤੋਂ ਪੀੜੀ ਘੱਟ ਤੇ ਰੋਕ ਰਕਲੀ ਚੰਨ ਤੇ ਅਰਸ਼ਾ ਬਗੈਨ ਲਈ ਤਹਿ ਕੀ ਕੇ ਸ਼ੁਕਰਾਨਦ ਬਣ ਜਾਂਦੇ ਨੇ ਸਾਦਰ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਲਈ ਕਿਹਾ ਇਹ ਖੁੰਡਾਂ ਉੱਤੇ ਬੈਠ ਕੇ ਕਾਫੀ ਆਉਂ ਤੋਂ ਬੈਠ ਕੇ ਖੁੰਡਾਂ ਤੇ ਬੈਠ ਕੇ ਕਾਫੀ ਆਉਂ ਤੋਂ ਜੇ ਗਾਣੇ ਦੇ ਵਾਤਾਪਰਨ ਤੁਹਾਨੂੰ ਕਾਹਨਿਓ ਬੜਾ ਠੋਕਾ ਹੁੰਦਾ ਪਰ ਵੀਰੋ ਬੜਾ ਔਖਾ ਹੁੰਦਾ ਧਾਕਿਆਂ ਬਦੀ ਲੋਕ ਹਿੱਤਾਂ ਨਾਲ ਉਤਪੋਦ ਹੋ ਕੇ ਕਲਮਾਂ ਘਲਣੀਆਂ ਤੇ ਫੋਟੀਆਂ ਲੈਣ ਇਹ ਪ੍ਰਵਾਹ ਸਨਸੀਅਮ ਸਾਡਾ ਸੁਨਿਆ ਪ੍ਰਵਾਹ ਅਸੀਂ ਤੁਹਾਡੇ ਪ੍ਰਵਾਹ ਦਾ ਹਿੱਸਾ ਤੁਹਾਡੀ ਸ਼ਾਨ ਦਾ ਸ਼ਾਹੇਦ ਅੱਜ ਪੰਜਾਬ ਜੋ ਤੁਸੀਂ ਬਾਤ ਕੇ ਬਾਰੇ ਸਿਰਤਾਂ ਦੇ ਵਿੱਚ ਪਾਵੇਂ ਦੱਸਿਆ ਦਿੱਤਾ ਲਾਉਂਗੇ ਪਾਵੇਂ ਜੀ ਦਾ ਪੁੱਤ ਕੇ ਬੰਦੇ ਪਾਵੇਂ ਕਿਸੇ ਕੋਡਾ ਇਹਨਾਂ ਦਾ ਫਿਰ ਇਹਨਾਂ ਨੂੰ ਮਾਰਨਾ ਕੋਈ ਬੁਲੇਵਾਰੀ ਪੁੱਛਾ ਕਰ ਦੁੱਤਾ ਨੂੰ ਬਹੁਤ ਬਹੁਤ ਜਦੋਂ